ਤਨਉ ਉਰਦੂ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਵੀ ਇਹ 1 ਕਿਲੋ ਫੀਮ ਲੈ ਕੇ ਜਿਹੜਾ ਆ ਰਿਹਾ ਸੀ ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸਵਾਮੀ ਸਾਦਸਾਂ ਉੱਥੇ ਜਾ ਕੇ ਨਾ ਸੰਬੰਧੀ ਕਰਕੇ ਇਹਨੂੰ ਰੋਕਿਆ ਸਾਉ ਕੀ ਪਾਣੀ ਪਾਤ ਤੋਂ ਆਇਆ ਜੀ ਜੋ ਇਹ ਦੱਸਦੇ ਮੈਨੂੰ ਪਾਣੀ ਪਾਤ ਤੋਂ ਲਈ ਇਹ ਬਾਤ ਤੇ ਚੜ ਕੇ ਆਇਆ ਜੀ ਅੱਜ ਸਾਡੇ ਮਾਨਯੋਗ ਐਸਐਸਪੀ ਸਾਬ ਪਟਿਆਲਾ ਸ੍ਰੀ ਵਰਨ ਸਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸ੍ਰੀ ਮਨਜੀਤ ਸਿੰਘ ਜੀ ਦੀ ਹਾਜ਼ਿਰਤਾ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ ਤੇ ਕੰਮ ਕਰ ਰਹੇ ਸੀਗੇ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਵੀ ਇਹ 1 ਕਿਲੋ ਫੀਮ ਲੈ ਕੇ ਜਿਹੜਾ ਆ ਰਿਹਾ ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸਵਾਮੀ ਸਾਦ ਸੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ ਜਿਹੜਾ ਵਸ ਤੋਂ ਉਤਰ ਕੇ ਥੋੜਾ ਪਿਛਾਂ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ 1 ਕਿਲੋ ਫੀਮ ਦੀ ਜਿਹੜੀ ਰਿਕਵਰੀ ਕੀਤੀ ਹੈ ਜਿਹੜਾ ਇਹਦਾ ਨਾਮ ਹੈ ਉਹ ਹੈਗਾ ਰਾਹੁਲ ਯਾਦਵ ਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ ਅੱਜ ਅਸੀਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਪੇਸ਼ ਕਰਕੇ ਇਹਦਾ ਕੋਲ ਫਾਰਮੈਟ ਹਾਸਲ ਕਰਾਂਗੇ ਹੋਰ ਵੀ ਜਿਹੜੇ ਇਹਦੇ ਕੋਲ ਪਰਚਾ ਹੈ ਨਹੀਂ ਹੈ ਤੇ ਬੈਕਵਰਡ ਤੇ ਫਾਰਵਰਡ ਲਿਖ ਸਾਰੇ ਉਹ ਵੀ ਦੇਖਾਂਗੇ ਕਿ ਕਿਹ ਚੀਜ਼ ਪਾਈ ਹੋਈ ਸੀ ਕਿਸੇ ਨੇ ਫੀਲ ਮੇ ਇਹ ਬੈਗ ਚ ਸੀਗੀ ਇਹਦੇ ਜੀ ਬੈਗ ਦੇ ਵਿੱਚੋਂ ਕਲਾਸੀ ਦੇ ਦੌਰਾਨ ਸਾਨੂੰ ਜਦੋਂ ਬਰਾਬਰ ਆਏ ਜੀ ਮੜਾ ਮੜਾ ਕਿਥੋਂ ਆ ਰਹੀ ਹੈ ਜੇ ਹਾਂ ਜੂ ਸਾਡਾ ਇਨਵੈਸਟੀਗੇਸ਼ਨ ਅਨੁਸਾਰ ਹੀ ਕਰਾਂਗੇ ਜੀ ਜਿਹੜੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਸਾਰੇ ਉਹ ਵੀ ਦੇਖਾਂਗੇ ਕਿ ਜੋ ਵੀ ਸਾਹਮਣੇ ਤੱਤ ਆਊਗਾ ਤੁਹਾਨੂੰ ਪਤਾ ਲੱਗ ਜਾਊਗਾ ਕ੍ਰਿਮੀਨਲ ਰਿਪੋਰਟ ਹਮਨੇ ਆਇਆ ਅਜੀਬ ਨਹੀਂ ਅਸੀਂ ਕੀਤਾ ਜੀ ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ ਹਾਂ ਕੱਲਾ ਹੀ ਸੀ ਜਾਈ ਕੱਲਾ ਹੀ ਸੀ ਕੀ ਕੋਈ ਦੱਸਿਆ ਨਹੀਂ ਵੀ ਇਹ ਪਹਿਲਾ ਹੀ ਚੱਕਰ ਸੀ ਕਿ ਇਸ ਤੋਂ ਪਹਿਲਾਂ ਇਹਨੇ ਕੋਈ ਚੱਕਰ ਲਾਇਆ ਹੈ ਇਹਦੇ ਦੱਸਣ ਮੁਤਾਬਕ ਤਾਂ ਪਹਿਲਾ ਚੱਕਰ ਹੈ ਜੀ ਪਰ ਫੇਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ ਇਹਨੂੰ ਸਾਰੇ ਤੱਤਾਂ ਤੇ ਦੇਖਾਂਗੇ ਵੀ ਕਿ ਪਹਿਲਾਂ ਤਾਂ ਨਹੀਂ ਆਇਆ ਕੋਈ ਇਨਫੋਰਮੇਸ਼ਨ ਦੀ ਜਾਂ ਚੱਕ ਦੇ ਦੌਰਾਨ ਹਾਂਜੀ ਇਨਫੋਰਮੇਸ਼ਨ ਸੀ ਸਾਡੀ ਇਨਫੋਰਮੇਸ਼ਨ ਦੇ ਤਹਿਤ ਹੀ ਅਸੀਂ ਨਾਕਾ ਲਾਇਆ ਸੀ ਪਰ ਇਹ ਪਤਾ ਕਿ ਇਹ ਦੇਣ ਕਿੱਥੇ ਜਾ ਰਿਹਾ ਹੈ ਉਹ ਵੀ ਪਤਾ ਕਰਾਂਗੇ ਜੀ ਹੁਣ ਰਮਾਨਣ ਦੇ ਦੌਰਾਨ ਇਹ ਸਾਰਾ ਕੁਝ ਕੁਝ ਕਰਾਂਗੇ ਕਿਨੂੰ ਦੇਣੀ ਸੀ ਕੀ ਫੀਮ ਲਿਆ ਕੇ ਤੇ ਕਿੱਥੋਂ ਲੈ ਕੇ ਆਇਆ ਸੀਗਾ ਉਹ ਸਾਰਾ ਅਸੀਂ ਪਤਾ ਕਰਾਂਗੇ ਦਿਹਾੜੀ ਦੇ ਕੰਮ ਕਰਦੇ ਜਾਂ ਖੁਦ ਨਹੀਂ ਉਹ ਵੀ ਪਤਾ ਕਰਾਂਗੇ ਜੀ ਦਿਹਾੜੀ ਤੇ ਤਾਂ ਨਹੀਂ ਕਰਦੇ ਇਹ ਜਾਂ ਲੈ ਕੇ ਆਉਂਦੇ ਆ ਕਿਨੂੰ ਦੇਣੀ ਸੀ ਫੀਮ ਲਿਆ ਕੇ ਜਾਂ ਕੀ ਹੈ ਉਹ ਸਾਰਾ ਪਤਾ ਕਰਾਂਗੇ ਕੋਈ ਇਹ ਜਿਹੜੀ ਨੇ ਪਿੱਛੋਂ ਮਲ ਬੱਸ ਦੇ ਵਿੱਚ ਕਿੱਥੋਂ ਆਇਆ ਇਹ ਇਹ ਗੱਡੀ ਜਾ ਕਿਥੋਂ ਪਿੱਛੋਂ ਕਿਥੋਂ ਕਿਥੋਂ ਆ ਰਹੀ ਹੈ ਦਰਸ਼ਨ ਮੁਤਾਬਕ ਇਹ ਪਾਣੀ ਪੱਤੋਂ ਤੋਂ ਆਇਆ ਜੀ ਜੋ ਇਹ ਦੱਸ ਰਿਹਾ ਮੈਂ ਪਾਣੀ ਪੱਤੋਂ ਤੋਂ ਲੈ ਗਿਆ ਇਹ ਚੜ ਕੇ ਆਇਆ ਜੀ ਇਹ ਬਸ ਤੇ ਚੜ ਕੇ ਆਇਆ ਜੀ ਸਰ ਜਿਵੇਂ ਤੁਸੀਂ ਇੱਥੇ ਨਾਕਾਬੰਦ ਗੱਡੀ ਤੁਹਾਡੇ ਜਿਹਨੇ ਸਟਾਪ ਹੈਗੀ ਹੈ ਪਿੱਛੇ ਨਹੀਂ ਕੋਈ ਮੜਾ ਮੜਾ ਪੀਸੜਾ ਹੈ ਕੋਈ ਦੇਖੋ ਜੀ ਨੈਸ਼ਨਲ ਹਾਈਵੇ ਹੁਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੈ ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲੀਆਂ ਪਿੱਛੇ ਤੇ ਦੋ ਨਿਕਲ ਗਏ ਆ ਦੋ ਅਸੀਂ ਚੈੱਕ ਕਰ ਲੀਆਂ ਤਾਂ ਕਰਕੇ ਜ਼ਿਆਦਾ ਵੱਧ ਟ੍ਰੈਫਿਕ ਕਰਕੇ ਕਿਤੇ ਰਹਿ ਜਾਂਦਾ ਨਹੀਂ ਤਾਂ ਨਹੀਂ ਜੀ ਜਾਨ ਬਤਾ ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ 11 12 ਪਰਚੇ ਜਿਹੜੇ ਐਨਡੀਪੀਐਸ ਦੇ ਜਿਹੜੇ ਆ ਉਹ ਸਿੱਟੇ ਆ ਜੀ ਸਰ ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਬੰਦੇ ਕਰਨ ਜਾ ਰਹੇ ਹੋ ਆਮ ਲੋਕਾਂ ਨੂੰ ਇਹ ਮੈਸੇਜ ਦਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਬਰੁੱਤ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ ਉਹ ਬਹੁਤ ਜਲਦੀ ਹਲਾਕਾਂ ਦੇ ਪਿੱਛੇ ਜਾਊਗਾ ਸਰ ਜੀ ਸਰਕਾਰ ਨੇ ਹਦਾਇਤਾਂ ਕੀਤੀਆਂ ਕਰਤੀ ਮਹੀਨੇ ਬਾਅਦ ਬਿਲਕੁਲ ਨਸ਼ਾ ਮੁਕਤ ਹੋਜੂਗਾ ਇਹ ਲੱਗਦਾ ਜੀ ਇਸ ਤਰ੍ਹਾਂ ਵੀ ਆਪਣਾ ਇਲਾਕਾ ਜਿਹੜਾ ਨਸ਼ਾ ਮੁਕਤ ਹੋਜੂਗਾ ਜੀ ਹਾਂਜੀ ਹੋਊਗਾ ਜੀ ਬਿਲਕੁਲ ਹੋਊਗਾ ਦੇਖੋ ਸਾਰੀ ਪੁਲਿਸ ਸਰਕਾਰ ਸਾਰੀ ਬਹੁਤ ਸੀਰੀਅਸ ਹੈ ਇਸ ਮੈਟਰ ਤੇ ਬਿਲਕੁਲ ਹੋਊਗਾ ਜੀ